ਸਤਿ ਸ਼੍ਰੀ ਅਕਾਲ ਜੀ। ਅਨੀਤਾ ਜੀ ਹੁਣੇ-ਹੁਣੇ ਆਪਣੇ ਪਤੀ ਲਈ ਰਸੋਈ ਵਿੱਚੋਂ ਕੌਫੀ ਬਣਾ ਕੇ ਨਿਕਲੀ ਹੀ ਸੀ ਕਿ ਸਾਹਮਣੇ ਪਾਇਲ ਨੂੰ ਵੇਖ ਕੇ ਉਹਦਾ ਪਾਰਾ ਚੜ੍ਹ ਗਿਆ। ਅਨੀਤਾ ਜੀ ਕਹਿਣ ਲੱਗੇ, ਜਦੋਂ ਸਾਰਾ ਕੰਮ ਅਸੀਂ ਆਪ ਹੀ ਕਰਨਾ ਸੀ ਤਾਂ ਤੇਰਾ ਕੀ ਕੰਮ ਆ ਇੱਥੇ? ਤੈਨੂੰ ਪਤਾ ਨਹੀਂ ਕਿ ਸਾਨੂੰ ਸਵੇਰੇ ਉੱਠਦੇ ਹੀ ਕੌਫੀ ਪੀਣ ਦੀ ਆਦਤ ਆ? ਤਾਂ ਪਾਇਲ ਕਹਿਣ ਲੱਗੀ, ਮੰਮੀ ਜੀ, ਮੈਂ ਆ ਹੀ ਰਹੀ ਸੀ, ਪਰ ਅਵਿਨਾਸ਼ ਨੇ ਛੇਤੀ ਆਫਿਸ ਜਾਣਾ ਸੀ ਤਾਂ ਉਹਦੇ ਕੱਪੜੇ ਪ੍ਰੈਸ ਕਰਨ ਵਿੱਚ ਟਾਈਮ ਲੱਗ ਗਿਆ। ਅਨੀਤਾ ਜੀ ਬੋਲੇ, ਬਸ ਹਰ ਵਾਰ ਗੱਲ ਤੋਂ ਪਹਿਲਾਂ ਹੀ ਬਹਾਨਾ ਤਿਆਰ ਰਹਿੰਦਾ ਆ ਤੇਰਾ। ਪਾਇਲ ਨੂੰ ਵਿਆਹ ਕੇ ਆਏ ਹੋਏ ਹਜੇ ਸਿਰਫ ਚਾਰ ਮਹੀਨੇ ਹੀ ਹੋਏ ਸੀ। ਇੱਥੇ ਆ ਕੇ ਉਹਨੂੰ ਇਵੇਂ ਲੱਗਣ ਲੱਗਾ ਸੀ ਕਿ ਜਿਵੇਂ ਕਿਸੇ ਜੇਲ੍ਹ ਵਿੱਚ ਆ ਗਈ ਹੋਵੇ। ਉਹਨੂੰ ਕਿਤੇ ਜਾਣ ਤੋਂ ਪਹਿਲਾਂ ਆਗਿਆ ਲੈਣੀ ਪੈਂਦੀ ਸੀ। ਕੋਈ ਗਲਤੀ ਹੋ ਜਾਵੇ ਤਾਂ ਸਜ਼ਾ ਮਿਲਦੀ ਸੀ। ਸੱਸ, ਸਹੁਰਾ ਤੇ ਪਤੀ ਤਿੰਨੇ ਹੀ ਉਹਦਾ ਵਿਰੋਧ ਕਰਦੇ ਸੀ। ਕਦੀ-ਕਦੀ ਤਾਂ ਉਹਦਾ ਮਨ ਕਰਦਾ ਕਿ ਇੱਥੋਂ ਭੱਜ ਕੇ ਆਪਣੇ ਪੇਕੇ ਜਾਵੇ, ਪਰ ਪਾਪਾ ਦਿਲ ਦੇ ਮਰੀਜ਼ ਸੀ। ਇਹ ਸਾਰਾ ਕੁਝ ਉਹਨਾਂ ਨੂੰ ਪਤਾ ਲੱਗ ਗਿਆ ਤਾਂ ਨਾ ਜਾਣੇ ਕੀ ਹੋ ਜਾਊਗਾ। ਇਹੀ ਸੋਚ ਕੇ ਉਹ ਸਭ ਬਰਦਾਸ਼ਤ ਕਰਦੀ ਰਹੀ। ਪਾਇਲ ਨੇ ਛੇਤੀ-ਛੇਤੀ ਸਾਰਿਆਂ ਲਈ ਨਾਸ਼ਤਾ ਬਣਾਇਆ। ਉਹਦੇ ਬਾਅਦ ਅਵਿਨਾਸ਼ ਲਈ ਟਿਫਨ ਪੈਕ ਕਰਨ ਲੱਗੀ। ਉਦੋਂ ਹੀ ਅਵਿਨਾਸ਼ ਦੀ ਆਵਾਜ਼ ਆਈ, ਪਾਇਲ, ਕੀ ਕਰ ਰਹੀ ਆ? ਇੰਨਾ ਟਾਈਮ ਨਹੀਂ ਆ ਮੇਰੇ ਕੋਲ। ਕਾਰ ਤੇ ਨਹੀਂ ਜਾਣਾ ਮੈਂ, ਬੱਸ ਤੇ ਕਿੰਨਾ ਟਾਈਮ ਲੱਗਦਾ ਆ ਪਤਾ ਤੈਨੂੰ? ਜਰਾ ਵੀ ਲੇਟ ਹੋ ਗਿਆ ਤਾਂ ਬੌਸ ਕੋਲੋਂ ਗੱਲਾਂ ਸੁਣਨੀਆਂ ਪੈਣਗੀਆਂ। ਅਵਿਨਾਸ਼ ਦੀ ਇੱਕ ਇੱਕ ਗੱਲ ਇਸ ਗੱਲ ਵੱਲ ਇਸ਼ਾਰਾ ਕਰ ਰਹੀ ਸੀ ਕਿ ਉਹਦੇ ਪਿਤਾ ਨੇ ਕਾਰ ਨਹੀਂ ਦਿੱਤੀ ਸੀ, ਪਰ ਹੁਣ ਉਹਨੂੰ ਸਾਰਾ ਕੁਝ ਸੁਣਨ ਦੀ ਆਦਤ ਪੈ ਗਈ ਸੀ। ਆਪਣੇ ਪਾਪਾ ਨੂੰ ਕਿਵੇਂ ਦੱਸੇ ਕਿ ਜਿਹਨੂੰ ਤੁਸੀਂ ਮੇਰੇ ਲਈ ਚੁਣਿਆ ਸੀ ਉਹ ਪੈਸਿਆਂ ਦਾ ਲਾਲਚੀ ਆ। ਇੱਕ ਦਿਨ ਸ਼ਾਮ ਨੂੰ ਅਵਿਨਾਸ਼ ਘਰ ਆਇਆ ਤਾਂ ਉਹਨੇ ਆਪਣੇ ਪਾਪਾ ਨਾਲ ਗੱਲ ਕੀਤੀ ਤੇ ਕਹਿਣ ਲੱਗਾ, ਹੁਣ ਮੇਰੇ ਕੋਲੋਂ ਨੌਕਰੀ ਨਹੀਂ ਹੁੰਦੀ। ਉਹ ਤੁਹਾਡੇ ਪੁਰਾਣੇ ਦੋਸਤ ਆ ਜਿਹੜੇ ਉਹ ਮੋਟਰ ਪਾਰਟ ਬਣਾਉਂਦੇ ਆ, ਮੈਂ ਚਾਹੁੰਦਾ ਆ ਕਿ ਉਹਦੀ ਸਪਲਾਈ ਸ਼ੁਰੂ ਕਰ ਦੇਵਾਂ। ਤਾਂ ਉਹਦੇ ਪਾਪਾ ਕਹਿਣ ਲੱਗੇ, ਪਰ ਪੁੱਤ, ਉਹਦੇ ਲਈ ਤਾਂ ਘੱਟ ਤੋਂ ਘੱਟ ਦਸ ਲੱਖ ਰੁਪਏ ਚਾਹੀਦੇ ਹੋਣਗੇ, ਉਹ ਕਿੱਥੋਂ ਆਉਣਗੇ? ਤਾਂ ਅਵਿਨਾਸ਼ ਕਹਿਣ ਲੱਗਾ, ਉਹੀ ਸੋਚ ਰਿਹਾ ਆ। ਉਦੋਂ ਹੀ ਪਾਇਲ ਚਾਹ ਬਣਾ ਕੇ ਲੈ ਆਉਂਦੀ ਆ। ਤਾਂ ਅਵਿਨਾਸ਼ ਕਹਿਣ ਲੱਗਾ, ਪਾਇਲ, ਤੂੰ ਆਪਣੇ ਪਾਪਾ ਕੋਲੋਂ ਕੁਝ ਪੈਸੇ ਉਧਾਰ ਲੈ ਸਕਦੀ ਆ? ਪਾਇਲ ਦਾ ਸਬਰ ਜਵਾਬ ਦੇ ਚੁੱਕਿਆ ਸੀ। ਰੋਜ਼-ਰੋਜ਼ ਦੇ ਤਾਨਿਆਂ ਤੋਂ ਦੁਖੀ ਹੋ ਕੇ ਉਹਨੇ ਜਵਾਬ ਦਿੱਤਾ। ਪਾਇਲ ਕਹਿਣ ਲੱਗੀ, ਅਵਿਨਾਸ਼, ਮੇਰੇ ਪਾਪਾ ਦੇ ਭਰੋਸੇ ਨਾ ਰਹੀਂ। ਉਹਨਾਂ ਨੇ ਮੇਰਾ ਵਿਆਹ ਕਰਕੇ ਫਰਜ਼ ਪੂਰਾ ਕਰ ਦਿੱਤਾ।
ਜੇ ਤੁਹਾਨੂੰ ਨੌਕਰੀ ਕਰਨ ਵਿੱਚ ਕੋਈ ਦਿੱਕਤ ਆ ਤਾਂ ਮੈਨੂੰ ਨੌਕਰੀ ਕਰਨ ਦੇ ਦੇਵੋ, ਮਿਲ ਕੇ ਕਮਾ ਲਵਾਂਗੇ। ਇਹ ਸੁਣ ਕੇ ਅਵਿਨਾਸ਼ ਦਾ ਪਾਰਾ ਹੋਰ ਚੜ੍ਹ ਗਿਆ। ਅਵਿਨਾਸ਼ ਕਹਿਣ ਲੱਗਾ, ਕੀ ਬਕਵਾਸ ਕਰ ਰਹੀ ਆਂ ਤੂੰ? ਜ਼ਿਆਦਾ ਜ਼ੁਬਾਨ ਚੱਲਣ ਲੱਗੀ ਆ ਤੇਰੀ। ਤਾਂ ਪਾਇਲ ਨੇ ਜਵਾਬ ਦਿੱਤਾ, ਅਵਿਨਾਸ਼, ਮੈਂ ਬਹੁਤ ਬਰਦਾਸ਼ਤ ਕਰ ਚੁੱਕੀ ਹਾਂ, ਇਸ ਲਈ ਮੈਂ ਨੌਕਰੀ ਕਰਨ ਦਾ ਫੈਸਲਾ ਕੀਤਾ ਆ। ਤਾਂ ਅਵਿਨਾਸ਼ ਬੋਲਿਆ, ਨਹੀਂ, ਸਾਡੇ ਘਰ ਇਹ ਸਭ ਕੁਝ ਨਹੀਂ ਚੱਲਦਾ। ਤੂੰ ਨੌਕਰੀ ਕਰਨੀ ਆ ਤਾਂ ਆਪਣੇ ਪੇਕੇ ਚਲੀ ਜਾ। ਤਾਂ ਪਾਇਲ ਕਹਿਣ ਲੱਗੀ, ਮੈਨੂੰ ਪਤਾ ਸੀ ਤੁਸੀਂ ਇਹੋ ਕਹੋਗੇ। ਮੈਂ ਵਕੀਲ ਨਾਲ ਗੱਲ ਕਰ ਲਈ ਆ, ਮੈਂ ਛੇਤੀ ਤਲਾਕ ਲੈ ਲੂੰਗੀ। ਇਹ ਸੁਣ ਕੇ ਅਵਿਨਾਸ਼ ਤੇ ਉਹਦੇ ਪਾਪਾ ਦੇ ਹੱਥ ਪੈਰ ਫੁੱਲ ਗਏ। ਉਦੋਂ ਹੀ ਉਹਦੀ ਸੱਸ ਉੱਥੇ ਆ ਗਈ ਤੇ ਕਹਿਣ ਲੱਗੀ, ਵੇਖ ਲਿਆ ਬਹੂ ਨੂੰ ਸਿਰ ਚੜਾਉਣ ਦਾ ਨਤੀਜਾ, ਕੱਢ ਦੇ ਇਹਨੂੰ ਹੁਣੇ ਘਰੋਂ ਬਾਹਰ। ਪਾਇਲ ਬੋਲੀ, ਠੀਕ ਆ, ਮੈਂ ਪੁਲਿਸ ਨੂੰ ਫੋਨ ਕਰ ਦਿੰਦੀ ਆ, ਤੁਸੀਂ ਮੇਰਾ ਸਾਰਾ ਸਮਾਨ ਤੇ ਦਾਜ ਵਾਪਸ ਕਰ ਦਿਓ। ਨਾਲ ਹੀ ਹਰ ਮਹੀਨੇ ਆਪਣੇ ਪਤੀ ਦੀ ਕਮਾਈ ਦਾ ਅੱਧਾ ਹਿੱਸਾ ਮੈਂ ਆਪੇ ਕੋਰਟ ਵਿੱਚ ਲੈ ਲਵਾਂਗੀ। ਇਸ ਘਰ ਵਿੱਚ ਵੀ ਮੇਰਾ ਹਿੱਸਾ ਆ, ਅੱਧਾ ਘਰ ਮੇਰੇ ਨਾਮ ਕਰ ਦਿਓ। ਤਾਂ ਉਹਦੀ ਸੱਸ ਕਹਿਣ ਲੱਗੀ, ਸੁਣੋ ਜੀ, ਇਹ ਕੀ ਕਹਿ ਰਹੀ ਆ? ਤਾਂ ਉਹਦਾ ਸਹੁਰਾ ਕਹਿਣ ਲੱਗਾ, ਪੁੱਤ, ਇਹੋ ਜਿਹੀਆਂ ਗੱਲਾਂ ਕਿਉਂ ਕਰ ਰਹੀ ਆਂ? ਅੱਜ ਦੇ ਬਾਅਦ ਅਸੀਂ ਤੈਨੂੰ ਕਦੀ ਕੁਝ ਨਹੀਂ ਕਹਾਂਗੇ, ਤੂੰ ਆਪਣੇ ਕਮਰੇ ਵਿੱਚ ਜਾ। ਤਾਂ ਪਾਇਲ ਕਹਿਣ ਲੱਗੀ, ਨਹੀਂ ਪਾਪਾ ਜੀ, ਬਹੁਤ ਬਰਦਾਸ਼ਤ ਕਰ ਚੁੱਕੀ ਹਾਂ ਮੈਂ, ਹੁਣ ਮੇਰੇ ਕੋਲੋਂ ਇਹ ਦਿਨ ਭਰ ਦੇ ਤਾਨੇ ਬਰਦਾਸ਼ਤ ਨਹੀਂ ਹੁੰਦੇ। ਤੁਸੀਂ ਇੰਨੇ ਲਾਲਚੀ ਹੋਵੋਗੇ, ਇਹ ਤਾਂ ਮੈਂ ਕਦੀ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਤਾਂ ਉਹਦੀ ਸੱਸ ਕਹਿਣ ਲੱਗੀ, ਇਹਦੇ ਪਿਓ ਨੂੰ ਫੋਨ ਕਰਕੇ ਸੱਦੋ, ਇਹਦੇ ਮੂੰਹ ਲੱਗਣ ਤੋਂ ਤਾਂ ਚੰਗਾ ਆ ਇਹਦੇ ਪਿਓ ਨਾਲ ਸਿੱਧੀ ਗੱਲ ਕਰਦੇ ਆਂ। ਤਾਂ ਪਾਇਲ ਕਹਿਣ ਲੱਗੀ, ਮਾਂ ਜੀ, ਮੇਰੇ ਪਾਪਾ ਦਿਲ ਦੇ ਮਰੀਜ਼ ਆ, ਜੇ ਇਸ ਗੱਲ ਨੂੰ ਸੁਣ ਕੇ ਉਹਨਾਂ ਨੂੰ ਕੁਝ ਹੋ ਗਿਆ ਤਾਂ ਇਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਤਾਂ ਅਵਿਨਾਸ਼ ਕਹਿਣ ਲੱਗਾ, ਤੈਨੂੰ ਕੀ ਹੋ ਗਿਆ? ਅੱਜ ਤੋਂ ਪਹਿਲਾਂ ਤਾਂ ਤੂੰ ਕਦੀ ਵੀ ਇਹੋ ਜਿਹੀਆਂ ਗੱਲਾਂ ਨਹੀਂ ਕੀਤੀਆਂ ਸੀ। ਤਾਂ ਪਾਇਲ ਨੇ ਜਵਾਬ ਦਿੱਤਾ, ਮੈਂ ਅੱਜ ਤੱਕ ਤੁਹਾਡੇ ਤੇ ਮੰਮੀ ਪਾਪਾ ਦੇ ਹਰ ਤਾਨੇ ਨੂੰ ਬਰਦਾਸ਼ਤ ਕਰਦੀ ਰਹੀ। ਵੀਹ ਲੱਖ ਰੁਪਏ ਮੇਰੇ ਪਾਪਾ ਨੇ ਵਿਆਹ ਤੇ ਖਰਚ ਕੀਤੇ ਸੀ, ਫਿਰ ਵੀ ਤੁਹਾਨੂੰ ਕਾਰ ਚਾਹੀਦੀ ਆ, ਬਿਜ਼ਨਸ ਲਈ ਪੈਸੇ ਚਾਹੀਦੇ ਆ। ਪਾਇਲ ਨੇ ਉਸੇ ਵਕਤ ਆਪਣਾ ਸਮਾਨ ਪੈਕ ਕੀਤਾ ਤੇ ਘਰ ਛੱਡ ਦਿੱਤਾ। ਜਾਣ ਤੋਂ ਪਹਿਲਾਂ ਉਹਨੇ ਆਪਣੇ ਸੱਸ ਸਹੁਰੇ ਤੇ ਪਤੀ ਤਿੰਨਾਂ ਨੂੰ ਕਿਹਾ, ਜੇ ਮੇਰੇ ਪਾਪਾ ਨੂੰ ਤੁਸੀਂ ਕੁਝ ਦੱਸਿਆ ਤਾਂ ਮੈਂ ਤੁਹਾਨੂੰ ਅਰੈਸਟ ਕਰਵਾ ਦੇਵਾਂਗੀ, ਤਲਾਕ ਦਾ ਨੋਟਿਸ ਤੁਹਾਨੂੰ ਮਿਲ ਜਾਊਗਾ, ਚੁੱਪਚਾਪ ਸਾਈਨ ਕਰ ਦਿਓ। ਪਾਇਲ ਉੱਥੋਂ ਨਿਕਲ ਕੇ ਆਪਣੀ ਇੱਕ ਸਹੇਲੀ ਦੇ ਘਰ ਪਹੁੰਚ ਗਈ। ਇੱਕ ਦਿਨ ਪਹਿਲਾਂ ਉਸੇ ਸਹੇਲੀ ਨੇ ਉਹਨੂੰ ਆਪਣੇ ਹੱਕ ਨਾਲ ਆਪਣਾ ਆਤਮ ਸਨਮਾਨ ਬਚਾਉਣ ਲਈ ਸਮਝਾਇਆ ਸੀ।
ਪਾਇਲ ਕਹਿਣ ਲੱਗੀ, ਕੋਮਲ, ਮੈਂ ਆ ਤਾਂ ਗਈ ਆ, ਪਰ ਹੁਣ ਅੱਗੇ ਕੀ ਹੋਊਗਾ? ਤਾਂ ਕੋਮਲ ਕਹਿਣ ਲੱਗੀ, ਤੂੰ ਚਿੰਤਾ ਨਾ ਕਰ, ਮੈਂ ਗੱਲ ਕਰ ਲਈ ਆ, ਮੇਰੇ ਆਫਿਸ ਵਿੱਚ ਜਗ੍ਹਾ ਖਾਲੀ ਆ, ਕੱਲ੍ਹ ਤੋਂ ਤੂੰ ਨੌਕਰੀ ਕਰੇਂਗੀ ਤੇ ਮੇਰੇ ਨਾਲ ਰਹੇਂਗੀ। ਇੱਕ ਮਹੀਨੇ ਤੱਕ ਨੌਕਰੀ ਕਰਨ ਦੇ ਬਾਅਦ ਪਾਇਲ ਇੱਕ ਦਿਨ ਆਪਣੇ ਘਰ ਜਾਂਦੀ ਆ ਤੇ ਆਪਣੇ ਪਾਪਾ ਨੂੰ ਸਾਰੀ ਗੱਲ ਦੱਸ ਦਿੰਦੀ ਆ। ਤਾਂ ਉਹਦੀ ਗੱਲ ਸੁਣ ਕੇ ਉਹਦੇ ਪਾਪਾ ਕਹਿੰਦੇ ਆ, ਪੁੱਤ, ਤੂੰ ਮੈਨੂੰ ਇਹ ਪਹਿਲਾਂ ਕਿਉਂ ਨਹੀਂ ਸੀ ਦੱਸਿਆ? ਤਾਂ ਪਾਇਲ ਕਹਿੰਦੀ ਆ, ਪਾਪਾ, ਤੁਸੀਂ ਮੇਰੇ ਲਈ ਬਹੁਤ ਕੁਝ ਕੀਤਾ ਆ, ਹੁਣ ਮੈਂ ਤੁਹਾਨੂੰ ਹੋਰ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ। ਤਾਂ ਉਹਦੇ ਪਾਪਾ ਬੋਲੇ, ਪੁੱਤ, ਮੈਂ ਇੰਨਾ ਕਮਜ਼ੋਰ ਨਹੀਂ ਆ, ਤੂੰ ਚਿੰਤਾ ਨਾ ਕਰ, ਤੂੰ ਘਰ ਆ ਜਾ। ਤਾਂ ਪਾਇਲ ਨੇ ਕਿਹਾ, ਨਹੀਂ ਪਾਪਾ, ਮੈਨੂੰ ਕੁਝ ਸਮਾਂ ਦਵੋ, ਆਪਣੇ ਪੈਰਾਂ ਤੇ ਖੜਾ ਹੋਣ ਦੇਵੋ, ਆਪਣੀ ਇੱਕ ਪਹਿਚਾਣ ਬਣਾ ਲੈਣ ਦੇਵੋ। ਕੁਝ ਮਹੀਨੇ ਕੇਸ ਚੱਲਣ ਤੋਂ ਬਾਅਦ ਅਵਿਨਾਸ਼ ਤੇ ਪਾਇਲ ਦਾ ਤਲਾਕ ਹੋ ਗਿਆ। ਅਵਿਨਾਸ਼ ਨੂੰ ਪੂਰਾ ਦਾਜ ਤੇ ਤੀਹ ਲੱਖ ਰੁਪਏ ਦੇਣੇ ਪਏ, ਨਾਲ ਹੀ ਹਰ ਮਹੀਨੇ ਆਪਣੀ ਤਨਖਾਹ ਦਾ ਇੱਕ ਹਿੱਸਾ ਉਹਨੂੰ ਕੋਰਟ ਵਿੱਚ ਜਮ੍ਹਾਂ ਕਰਵਾਉਣਾ ਪਿਆ ਸੀ। ਤੇ ਇੱਧਰ ਪਾਇਲ ਹੁਣ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀ ਰਹੀ ਸੀ ਤੇ ਆਪਣੀ ਜ਼ਿੰਦਗੀ ਵਿੱਚ ਖੁਸ਼ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।